ਭਰਤੀ ਪੈਣ ਡਈ ਆ, ਚੈੱਕ ਕਰੋ ਤੁਸੀਂ।
ਇੱਥੇ ਲਾ ਕੇ ਕੁਛ ਮਾਰੀਏ ਨਾ।
ਆ ਪੱਤੀ ਦੇ ਉੱਪਰਲੇ ਬੰਨੇ ਇੱਥੇ ਇੱਕ ਸੱਟ ਮਾਰਦੇ, ਕੁਛ ਨਹੀਂ ਹੁੰਦਾ ਪੱਤੀ ਨਾਲ।
ਇਹ ਮਾੜਾ ਮੋਟਾ ਵਿੰਗਾ ਹੋ ਗਿਆ।
ਆ ਬਹਿ ਗਿਆ ਸੀ ਉਦਣ ਦੀ ਕੋਈ ਟਰਾਲੀ ਨਹੀਂ ਖੁੱਭੀ, ਕੋਈ ਕੁਛ ਨਹੀਂ ਹੋਇਆ। ਅੱਜ ਵਲੌਗ ਸ਼ੁਰੂ ਕਰ ਲਿਆ, ਫਿਰ ਵਲੌਗ ਦਾ ਕਰਕੇ ਕਾਂਡ ਹੋਈ ਜਾਂਦਾ। ਸਤਿ ਸ੍ਰੀ ਅਕਾਲ ਜੀ ਵੀਰ ਸਾਰਿਆਂ ਨੂੰ, ਤੇ ਕਿੰਨੇ ਦਿਨਾਂ ਬਾਅਦ ਅੱਜ ਆਪਾਂ ਲੱਗੇ ਦੁਬਾਰਾ ਵਲੌਗ ਸ਼ੁਰੂ ਕਰਨ। ਅੱਗੇ ਇੱਦਾਂ ਹੀ ਮਾੜਾ ਮੋਟਾ ਕੰਮ ਇੱਕ ਘੱਟ ਸੀਗਾ ਤੇ ਦੂਜਾ ਇਹ ਸੀਗਾ ਵੀ ਆਪਾਂ ਪੇਪਰ ਪੂਪਰ ਸੀਗੇ ਜਾਂ ਉੱਦਾਂ ਵੀ ਟਾਈਮ ਟੂਮ ਜਿਹਾ ਨਹੀਂ ਲੱਗਾ, ਤੇ ਅੱਜ ਕਰਦੇ ਸ਼ੁਰੂ। Shed ਆਪਣੀ ਬਣ ਭਰਤੀ ਪੈਣ ਡਈ ਆ, ਚੈੱਕ ਕਰੋ ਤੁਸੀਂ। ਤੇ ਥੋੜ੍ਹੀ ਰਹਿ ਗਈ ਭਰਤੀ, ਬਾਅਦ ਫਿਰ ਫਰਸ਼ ਫੁਰਸ਼ ਲੱਗੂਗਾ, ਫਿਰ ਕਰਦੇ ਪੱਕੀ ਇਹਨੂੰ। ਜਿੱਦਣ ਭਰਤੀ ਮੁੱਕ ਗਈ ਤੇ ਕੰਧਾਂ ਕੁੰਧਾਂ ਹੋ ਗਈਆਂ ਸੀ ਸਾਰੀਆਂ। ਬਾਕੀ ਇੱਧਰ ਤਾਰ ਲਾਉਣੀ ਆਪਾਂ ਉਹ ਆ, ਇੱਧਰ ਚਲੀਆਂ ਚਲੀਆਂ ਵੀ ਬਣਾ ਲਈਆਂ, ਇੱਧਰਲੇ ਬੰਨੇ ਵੀ ਇੱਕ ਤੇ ਬਾਹਰਲੇ ਬੰਨੇ ਵੀ ਬਣਾਤੀ ਆ। ਤੇ ਪਾਣੀ ਦਾ ਕਰਕੇ ਵੀ ਜਦੋਂ ਲੇਬਰ ਲੂਬਰ ਆਇਆ ਕਰਨੀ ਜਾਂ ਉੱਦਾਂ ਚੀਜ਼ਾਂ ਚੂਜ਼ਾਂ ਧੋਣ ਲਈ ਗੇਟ ਵਾਲ ਲਾ ਦਾਂਗੇ ਇੱਥੇ ਦੋ। ਲਿਆ ਹੋਣਾ ਗਲਾਸ ਇੱਥੇ ਕਿੱਥੇ ਹੋਣਾ?
ਇੱਥੇ ਪਲਾਸ ਹੋਣਾ ਵਾ ਕਿਤੇ। ਕੁਛ ਪਲਾਸ ਕਿੱਥੇ ਰੱਖੇ ਆ? ਪਿਆ ਫੜੀ।
ਲਓ ਫੜੋ ਜੀ।
ਲੈ, ਇਹ ਹੁਣ ਤੈਨੂੰ ਫੜ ਕੇ ਉਹਨਾਂ ਕਰ।
ਆਹ ਤਾਂ ਫੜ।
ਉਹ ਮੈਂ ਦੋਨੇ ਚੀਜ਼ਾਂ ਫੜੀਆਂ ਹੋਈਆਂ ਵਾ, ਉਹਨੂੰ ਧੱਕਿਆ ਵੀ ਹੋਇਆ ਪਿੱਛੇ।
ਇੱਥੇ ਪੱਤੀ ਆ।
ਨਹੀਂ, ਆਹ ਆਹ ਚੀਜ਼ ਆ, ਮਾੜਾ ਜਿਹਾ ਇੱਥੋਂ ਕੁ ਕਰਦੇ ਬਸ।
ਇੱਕ ਮਿੰਟ, ਕੁ- ਕੁਝ ਇੱਥੇ ਲਾ ਕੇ ਕੁਛ ਮਾਰੀਏ ਨਾ।
ਲਾ ਕੇ ਕੀ ਮਾਰਨਾ, ਉੱਦਾਂ ਹੀ ਮਾੜਾ ਜਿਹਾ ਧੱਕ ਦੋ ਗਾਂਹ ਨੂੰ, ਬਸ ਸਹੀ ਹੋ ਜਾਣਾ, ਸਿੱਧਾ ਜਿਹਾ ਹੋ ਗਿਆ ਜੋ ਪਤਾ ਨਹੀਂ ਲੱਗਣਾ। ਆਹ ਪੱਤੀ ਦੇ ਉੱਪਰਲੇ ਬੰਨੇ ਇੱਥੇ ਇੱਕ ਸੱਟ ਮਾਰਦੇ, ਕੁਛ ਨਹੀਂ ਹੁੰਦਾ ਪੱਤੀ ਨਾਲ,
ਇਹ ਮਾੜਾ ਮੋਟਾ ਵਿੰਗਾ ਹੋ ਗਿਆ, ਸੀਸਾ ਲੱਗਣਾ ਨਹੀਂ ਨਾ ਇਹਦਾ, ਪੰਗਾ ਇਹ ਹੈ।
ਕੁਛ ਨਹੀਂ ਹੋਣਾ,
ਚੱਲ ਰਹਿਣ ਦੇ, ਰਹਿਣ ਦੇ।
ਹੂੰ
ਕੁਛ ਨਹੀਂ ਹੋਣਾ।
ਆਹ ਟੂਬ ਨਾ ਹੁਣ
ਇਹਨਾਂ ਨਾ ਐਂ ਕਰ
ਨਹੀਂ ਖਿੱਚ ਹੁੰਦਾ ਇਹਦੇ ਨਾਲ।
ਹੂੰ।
ਉਹ ਹਾਰਡ ਆ ਜਾਲੀ, ਨਾਲ ਪੱਤੀ ਲਾਈ ਹੋਈ ਹੈ ਨਾ।
ਹੋ ਜਾਣਾ ਭਾਜੀ, ਟਰਾਈ ਤੇ ਕਰ ਤੂੰ। ਓਏ ਉਹ ਦੇ ਤੂੰ ਰੁਕ ਤੇ ਜਾ ਵੱਡਿਆ ਤਾਂ ਤੇ ਆ। ਹਾਂ, ਤਾਂ ਨੂੰ ਮਾੜਾ ਮਾੜਾ ਚੱਕ ਦੇ ਬਸ ਏਦਾਂ। ਹਾਂ ਲੋ ਵੀ ਆ ਬਹਿ ਗਿਆ ਸੀ ਏਦਾਂ, ਮਿੱਟੀ ਥੱਲੇ ਤਾਜ਼ੀ ਪਾਈ ਆ ਤੇ ਬਹਿ ਜਾਂਦੇ ਟਰੈਕਟਰ ਤੇ ਉਹ ਨਾ ਮਾੜਾ ਜਿਹਾ ਜ਼ੋਰ ਲਵਾ ਦਾਂਗੇ ਮੂਹਰੇ ਪਾ ਕੇ ਟੋਚਨ ਜਿਹਾ। ਲੋ ਚਲੋ ਚੱਲ ਬਈ ਬਸ ਚਲੋ ਜਾ, ਐ ਨੂੰ ਲਿਆ ਬਾਈ, ਐ ਨੂੰ ਕੱਟ ਲਾ। ਚੱਲ ਚੱਲ ਚੱਲ, ਓ ਮਿੱਟੀ ਆ ਥੱਲੇ।
ਉਹ ਵੱਟ ਆ ਥੱਲੇ, ਵੱਟ ਆਉਂਦੀ ਵੱਟ। ਉਦਣ ਦੀ ਕੋਈ ਟਰਾਲੀ ਨਹੀਂ ਖੁੱਭੀ, ਕੋਈ ਕੁਛ ਨਹੀਂ ਹੋਇਆ। ਅੱਜ ਵਲੌਗ ਸ਼ੁਰੂ ਕਰ ਲਿਆ ਘਰੇ ਵਲੌਗ ਦਾ ਕਰਕੇ ਕਾਂਡ ਹੋਈ ਜਾਂਦਾ। ਲੱਗੇ ਦੁਬਾਰਾ ਜ਼ੋਰ ਲਵਾਉਣ। ਬਾ ਕੱਢ ਦੇ ਪਿੱਛੇ ਨੂੰ, ਜਾਣ ਦੇ ਜਾਣ ਦੇ। ਤੇ ਮਿੱਤਰੋ ਅਗਲਾ ਦਿਨ ਹੋ ਗਿਆ ਆਪਣਾ ਇਹ, ਤੇ ਕੱਲ੍ਹ ਵਲੌਗ ਪੂਰਾ ਕਰਨੀ ਹੋਇਆ। ਸ਼ਾਮੀ ਆਪਾਂ ਚੱਲ ਗਏ ਸੀ ਕਿਤੇ, ਅੱਜ ਵੀ ਸਵੇਰ ਦੇ ਹੁਣ ਆਏ ਆ। ਚੱਲੀ ਸਾਰੇ, ਬਸ ਆ ਇੱਥੇ ਥੋੜ੍ਹਾ ਹੀ ਰਹਿ ਗਿਆ, ਅੱਜ ਹੋ ਜਾਊ ਕੰਪਲੀਟ ਮੇਰੇ ਹਿਸਾਬ ਨਾਲ। ਬਾਕੀ ਦੇਖੋ ਦੋ ਚਾਰ ਟਰਾਲੀਆਂ ਆਈਆਂ ਹੋਰ, ਤੇ ਉੱਧਰ ਵੀ ਕਰਤਾ ਪੱਧਰਾ ਪੱਧਰਾ ਜਿੰਨੀ ਸੀ ਕੱਲ੍ਹ ਛਿੜਕਿਆ ਪਿਆ ਪਾਣੀ ਪੂਣੀ ਵੀ ਸਾਰੇ ਪਾਸੇ। ਵਿੱਚ ਆਪਾਂ ਬਣਾਈਆਂ ਨਹੀਂ ਫੇਰ ਕਲਿੱਪਾਂ, ਤੇ ਅੱਗੇ ਤਾਂ ਹੀ ਕੰਟੀਨਿਊ ਉੱਥੋਂ ਹੀ ਕਰਨ ਲੱਗੇ ਆ, ਕਿਉਂਕਿ ਕੱਲ੍ਹ ਹੁਣ ਆਪਾਂ ਮੱਕੀ ਵੱਢਣੀ ਆ। ਤੇ ਦੂਜਾ ਇੱਦਾਂ ਭਰਤੀ ਚੈੱਕ ਕਰ ਸਕਦੇ ਤੁਸੀਂ, ਪੂਰੀ ਓਕੇ ਕੰਪਲੀਟ ਹੋ ਗਈ ਆ। ਤੇ ਇੱਕ ਟਰੈਕਟਰ ਆਪਣਾ ਸੱਠ ਨਵਾਂ ਜਿਹੜਾ ਉਹ ਘਰੇ ਖੜਾ, ਕੱਲ੍ਹ ਉਹ ਵੀ ਲੈ ਆਉਣਾ। ਟਰਾਲੀਆਂ ਟਰੋਲੀਆਂ ਆਪਣੀਆਂ ਤਿਆਰ ਆ, ਇਹ 'ਚ ਸਮਾਨ ਆ ਲੱਦਿਆ ਹੋਇਆ, ਇਹ ਲਾਉਣੇ ਆ ਹੁਣ ਅੱਜ ਲਾਉਣੇ ਆ ਜਾਂ ਦੇਖਦੇ ਸਵੇਰੇ ਲਾ ਲਾਂਗੇ, ਨਹੀਂ ਤਾਂ ਟਰਾਲੇ ਆਪਣੇ 'ਚ। ਬਾਕੀ ਦੇਖੋ ਕੀ ਬਣਦਾ, ਕੋਈ ਨਹੀਂ। ਇਹ ਜਿੰਨਾ ਵਾਧੂ ਲੋਹਾ ਲੂਹਾ ਪਿਆ ਸੀ ਆਪਣੇ ਕੋਲ ਆ ਥੋੜ੍ਹਾ ਬਹੁਤਾ, ਤੇ ਗਾਂਹ ਹਜੇ ਇਹਦੀ ਲੋੜ ਪੈਣੀ ਆ ਆਪਾਂ ਨੂੰ। ਤੇ ਚੈੱਕ ਕਰ ਸਕਦੇ ਤੁਸੀਂ Shed, ਕੰਮ ਘੈਂਟ ਲੱਗਦਾ ਪੂਰਾ। ਤੇ ਬਸ ਮੱਕੀ ਮੁੱਕੀ ਵੱਢ ਕੇ ਝੋਨਾ ਲੱਗਦੇ ਹੀ ਆਪਾਂ ਫਰਸ਼ ਵੀ ਸ਼ੁਰੂ ਕਰ ਦੇਣਾ। ਹਾਲੇ ਵੈਸੇ ਮਿੱਟੀ ਮੁੱਟੀ ਨੱਪਣ ਵਾਲੀ ਵੀ ਆ, ਪਾਣੀ ਪੂਣੀ ਛਿੜਕ ਕੇ ਪੂਰੀ ਐਨ ਠੋਕ ਠੋਕ ਕੇ ਚੱਜ ਨਾਲ ਪਾਣੀ ਖੁੱਲ੍ਹਾ ਛੱਡ ਕੇ ਇੱਕ ਵਾਰ ਫੇਰ ਫਰਸ਼ ਲੱਗੂਗਾ। ਤੇ ਬਾਕੀ ਚਲੋ ਚੱਲੀ ਜਾਂਦਾ ਕੰਮ, ਕੱਲ੍ਹ ਤੋਂ ਕਰਦੇ ਵਲੌਗ ਵੀ ਕੰਟੀਨਿਊ। ਮੱਕੀ ਵੱਢਣ ਲੱਗ ਪੈਣਾ ਆਪਾਂ ਸਵੇਰ ਤੋਂ, ਫਿਰ ਤੁਹਾਨੂੰ ਵੀ ਦਿਖਾਵਾਂਗੇ ਨਾਲ ਦੀ ਨਾਲ। ਬਾਕੀ Shed ਤਾਂ ਐਨ ਖੁੱਲ੍ਹਾ ਕੰਮ ਪੂਰਾ, ਰੌਣਕ ਮੇਲਾ ਹੀ ਉਹ। ਐਤਕੀ ਨਹੀਂ ਮੱਕੀ, ਚਲੋ ਅੱਗੇ ਤੋਂ ਜੇ ਮੱਕੀ ਮੁੱਕੀ ਸੁਕਾਉਣੀ ਤਾਂ ਇੱਥੇ ਸੁਕਾਇਆ ਕਰਾਂਗੇ ਆਪਾਂ ਨਾਲ ਦੀ ਨਾਲ ਹੀ ਖਿੱਚ ਕੇ ਕੰਮ।
ਬਾਕੀ ਜਿਹੜੀਆਂ ਹੁਣ ਚੀਜ਼ਾਂ ਅੱਧੀਆਂ ਘਰੇ ਘਰੇ ਵੀ ਖੜੀਆਂ, ਇੱਕ ਵਾਰ ਜੋ ਫਰਸ਼ ਫੁਰਸ਼ ਪੈ ਗਿਆ ਲਿਆ ਕੇ ਸਾਰਾ ਕੁਛ, ਉਹ ਵੀ ਆਪਾਂ ਇੱਥੇ ਹੀ ਕਰ ਦੇਣਾ। ਹਜੇ ਵੈਸੇ ਸ਼ੈੱਡ 'ਚ ਬਥੇਰਾ ਕੁਛ ਰਹਿੰਦਾ, ਇੱਥੇ ਆਪਾਂ ਗੇਟ ਗੂਟ ਲਾਉਣਾ ਹਜੇ, ਹੋਰ ਵੀ ਆ ਇੱਧਰ ਤਾਰਾਂ ਤੂਰਾਂ ਲਾਉਣੀਆਂ, ਬਾਕੀ ਲਾਈਟਾਂ ਲੂਟਾਂ ਵਿੱਚ ਵੀ ਕਰਨੀਆਂ ਹਜੇ। ਦੇਖਦੇ ਹਾਂ, ਚਲੋ ਕੋਈ ਨਹੀਂ, ਜਲਦੀ ਖਿੱਚਦੇ ਹਾਂ ਕੰਮ, ਬਾਬਾ ਮਿਹਰ ਰੱਖੇ ਵਾ। ਤੇ ਇਹ ਵਲੋਗ ਆਪਾਂ ਜਿੱਦਾਂ ਕਿ ਅੱਜ ਇੱਥੇ ਹੀ ਖਤਮ ਕਰਦੇ ਹਾਂ ਤੁਹਾਨੂੰ, ਤੇ ਕੱਲ੍ਹ ਨੂੰ ਮੱਕੀ ਵਾਲੇ ਵਲੋਗਾਂ 'ਚ ਤੇ ਉਸ ਤੋਂ ਬਾਅਦ ਕੱਦ ਨਾਲ ਦੀ ਨਾਲ ਝੋਨਾ ਝੋਨਾ ਉਹਨਾਂ 'ਚ ਮਿਲਾਂਗੇ ਤੁਹਾਨੂੰ। ਤੇ ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਵੀਰ, ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਜਣੇ ਮੇਰਾ ਵੀਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੋਗ 'ਤੇ ਜੀ, ਧੰਨਵਾਦ।